ਅਫਗਾਨਿਸਤਾਨ 'ਚ ਭੁਚਾਲ ਆਉਂਦੇ ਆ ਤਾਂ ਨਾਲ ਦੀ ਨਾਲ ਬਿਆਨ ਦਿੰਦਾ ਕਿ ਤੁਹਾਡੇ ਨਾਲ ਆ, ਤੁਹਾਨੂੰ ਮਦਦ ਕਰਾਂਗੇ। ਅੱਛਾ, ਗ੍ਰਹਿ ਮੰਤਰੀ ਪਠਾਨਕੋਟ ਤੋਂ ਦਸ ਕਿਲੋਮੀਟਰ ਦੂਰ ਆ ਕੇ ਮੁੜ ਜਾਂਦਾ ਜੰਮੂ ਦੇ ਵਿੱਚੋਂ, ਇੱਥੇ ਕਸ਼ਮੀਰ ਦੇ ਵਿੱਚੋਂ ਸਾਰਾ ਸਥਿਤੀਆਂ ਦਾ ਜਾਇਜ਼ਾ ਲੈਂਦੇ ਫਿਰਦੇ ਵੀ ਕੀ ਹਾਲਾਤ ਨੇ ਹੜ੍ਹਾਂ ਦੇ।
ਹਾਂਜੀ, ਬਲੌਗ ਵੀਰਪਾਲ ਕੌਰ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ।
ਪੰਜਾਬ ਉਹਨਾਂ ਤੋਂ ਆਉਣਾ ਦੂਰ ਦੀ ਗੱਲ ਆ, ਕੋਈ ਬਿਆਨ ਨਹੀਂ, ਕੋਈ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ ਗਿਆ, ਦੂਸਰੇ ਪੈਕੇਜ ਦੀ ਗੱਲ ਨਹੀਂ ਹੋ ਰਹੀ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਉੱਤਰਾਖੰਡ 'ਚ ਹੜ੍ਹ ਆਏ ਸੀਗੇ, ਨਾਲ ਦੀ ਨਾਲ ਉਹਨੂੰ ਕੌਮੀ ਆਫਤ ਐਲਾਨ ਕੇ ਸਾਰਾ ਸੈਂਟਰ ਨੇ ਆਪਣੀ ਟੀਮਾਂ ਭੇਜੀਆਂ, ਸਾਰਾ ਪ੍ਰੈਸ ਸੈਂਟਰ ਦਿੱਤਾ।
ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਮੀਂਹ। ਦੇਖੋ ਜੀ, ਦੇਖ ਸੁਣ ਦੀਂਦਾ ਹੋਊਗਾ, ਮੀਂਹ ਬਹੁਤ ਪਈ ਜਾਂਦਾ ਵਾ।
ਅੱਜ ਸ਼ਾਇਦ ਕੀ ਹੋ ਜੇ ਤਾਂ ਸਾਰੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਹੈਲੀਕਾਪਟਰ ਲੈ ਕੇ ਫਿਰਦੇ ਹੋਣਗੇ।
ਤੇ ਆਪਣੇ ਵਾਲੇ ਵੀ ਭੱਜੇ ਜਾਂਦੇ ਮਿੰਟਾਂ 'ਚ।
ਹਾਂ, ਆਪਣੇ ਤਾਂ ਦੂਜਿਆਂ ਨੂੰ ਉਹੀ ਗੱਲ ਵੀ ਆਪਣਾ ਜਿੱਧਰ ਨੂੰ ਸਾਈ ਇਹ ਇਹ ਗੱਲ ਸਾਨੂੰ ਅੱਜ ਸਮਝਣ ਦੀ ਲੋੜ ਆ ਵੀ ਜਿਹੜੀ ਲੜਾਈ ਲੜਨ ਦੀ ਲੋੜ ਆ ਨਾ, ਉਹ ਲੜਾਈ ਪੰਜਾਬ ਦੇ ਹੱਕਾਂ ਦੀ ਲੜਾਈ ਆ।
ਦੇਖੋ ਜੀ, ਤੁਹਾਨੂੰ ਪਤਾ ਸਾਰਿਆਂ ਨੂੰ ਵੀ ਮੀਂਹ ਇੱਥੇ ਹੈ ਹੀ ਬਹੁਤ ਜ਼ਿਆਦਾ ਵਾ। ਲਓ ਜੀ, ਅੱਜ ਆਪਾਂ ਲੈ ਕੇ ਆਏ ਜੀ ਬਲੌਜ, ਬਹੁਤ ਵਧੀਆ ਬਣ ਕੇ ਤਿਆਰ ਹੋਇਆ।
ਕੀ ਅਸੀਂ ਅੱਜ
ਵੈਸੇ ਤਾਂ ਮੈਂ ਪਿੰਡ ਕਾਲੇ ਕਾਲੇ 'ਚ ਵੀ ਇਹਨਾਂ ਨੂੰ ਤੁਹਾਨੂੰ ਡਿਜ਼ਾਈਨ ਵੀ ਦਿਖਾਇਆ ਸੀਗਾ ਤੇ ਇਹ ਮੈਂ ਤੁਹਾਨੂੰ ਦਿਖਾਇਆ ਸੀਗਾ ਕਰੋਸ਼ੀਆ ਕਰਨਾ ਵੀ ਤੁਹਾਨੂੰ ਮੈਂ ਦਿਖਾਇਆ ਸੀ ਪਿੰਡ ਕਾਲੇ 'ਚ।
ਕਿਸੇ ਹੋਣੇ ਚਾਹੀਦੇ ਹਾਈ ਕੋਰਟ ਦੇ ਕਿਉਂਕਿ ਇਹ ਇਹ ਜਦੋਂ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਹੜ੍ਹ ਆਇਆ ਸੀ ਨਾ,
ਤੇ ਚਲੋ ਮੈਂ ਕਿਹਾ ਵੀ ਹੁਣ ਸਾਰਾ ਪ੍ਰੋਪਰ ਬਣ ਕੇ ਤਿਆਰ ਹੋ ਗਿਆ ਤੇ ਮੈਂ ਕਿਹਾ ਵੀ ਮੈਂ ਇਹ ਤੁਹਾਨੂੰ ਦਿਖਾਉਣੀ ਆ
ਪਿਆ ਸੀ ਐਕਸਪ੍ਰੈਸ ਤੇ ਹੋਰ ਅਖਬਾਰਾਂ ਦੀਆਂ ਖਬਰਾਂ ਸੀਗੀਆਂ ਵੀ ਇਹ ਭਾਈ ਮੈਨ ਮੇਡ ਹੜ੍ਹ ਨੇ, ਸਾਜ਼ਿਸ਼ਾਂ ਦੇ ਕਰਕੇ ਹੜ੍ਹ ਆਏ ਨੇ, ਇਹ ਮਤਲਬ ਕਿ ਊਂ ਹੜ੍ਹ ਨਹੀਂ ਲਿਆਂਦੇ ਗਏ,
veerpal kaur vlogs ਦੇ ਵਿੱਚ। ਦੇਖੋ ਜੀ, ਲਓ ਜੀ, ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਗਾ।
ਪਰ ਉਹ ਵੀ ਗੱਲ ਨੂੰ ਬੱਚੀ ਦਾ ਬਦਲਾ ਦਿੱਤਾ ਗਿਆ। ਸੋ ਅੱਜ ਮੈਂ ਤਾਂ ਇਸ ਗੱਲ ਤੇ ਰੌਲਾ ਪਾਉਂਦਾ ਫਿਰਦਾ, ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਹ ਸਮਝਾਉਣ ਦਾ ਯਤਨ ਕਰਦਾ ਵੀ ਇਹ ਗੱਲ ਦੇ ਉੱਤੇ ਉੱਠੋ ਲੋਕੋ, ਜੇ ਪਤਾ ਹੈ ਵੀ ਆਏਗਾ ਤਾਂ ਤੁਹਾਨੂੰ ਮਾਰਨ।
ਲਓ ਜੀ, ਜੇ ਤੁਹਾਨੂੰ ਵੀ ਇਸ ਤਰ੍ਹਾਂ ਜ਼ਰੂਰਤ ਹੋਵੇ ਜਾਕਟ, ਕੋਟੀ, ਬਲੌਜ ਵਗੈਰਾ, ਤੁਸੀਂ ਵੀ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ।
ਜੇ ਵੇਖੀਏ ਤਾਂ ਖਾਣ ਪੀਣ ਤੋਂ ਉਹਨਾਂ ਨੂੰ ਵੀ ਪਤਾ ਸਾਡੇ ਪਾਣੀ ਆ ਜਾਂਦੇ, ਦੋ ਦੋ ਚਾਰ ਚਾਰ ਮਹੀਨੇ ਦਾ ਇਕੱਠਾ ਕਰਕੇ ਰੱਖਦੇ ਨੇ, ਪਰ ਜਿਹੜਾ ਮਹੀਨੇ ਦੋ ਮਹੀਨੇ ਨੂੰ ਉਹਨਾਂ ਨੂੰ ਤੰਗੀ ਆਉਣੀ ਹੈ।
ਲਓ ਜੀ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਇਹ ਆਪਾਂ ਕਰੋਸ਼ੀਆ ਕੀਤਾ ਹੋਇਆ ਵਾ, ਇਹ ਆਪਾਂ ਮੋਢੇ ਤੇ ਆਪਾਂ ਕਰੋਸ਼ੀਆ ਕੀਤਾ ਹੋਇਆ ਵਾ।
ਕਿਹਾ ਵੀ ਰਾਸ਼ਨ ਇੱਥੇ ਲੋਕ ਸਿੱਟ ਕੇ ਮੁੜ ਜਾਂਦੇ, ਰਾਸ਼ਨ ਘਟਦਾ, ਤੂੜੀ ਘਟਦੀ ਆ, ਉੱਤੋਂ ਮੀਂਹ ਪਈ ਜਾਂਦਾ, ਰਾਸ਼ਨ ਜਿੰਨਾ ਹੈਗਾ ਕੋਈ ਆਟਾ ਚੱਕੀ ਹੁੰਦਾ, ਕੋਈ ਚੱਕੀ ਹੁੰਦਾ, ਇੱਥੇ ਬੁਰਾ ਹਾਲ ਹੈ।
ਦੇਖੋ ਜੀ, ਇਹ ਆਪਾਂ ਗਲੇ ਤੇ ਕਰੋਸ਼ੀਆ ਕੀਤਾ ਵਾ, ਬਹੁਤ ਸੋਹਣਾ। ਇਹ ਹੈਗਾ ਜੀ ਆਫ ਵਾਈਟ ਆ, ਬਹੁਤ ਸੋਹਣਾ ਕਲਰ ਵਾ ਵੀ, ਨਾ ਤਾਂ ਵਾਲਾ ਵੀ ਆਫ ਵਾਈਟ ਵੀ ਫਿੱਕਾ ਜਿਹਾ ਵੀ ਨਾ ਡਾਰਕ ਆ, ਬਹੁਤ ਸੋਹਣਾ ਕਲਰ ਆ ਵਾ। ਦੇਖੋ,
ਪਾਣੀ ਉਤਰ ਗਿਆ, ਇਹਨਾਂ ਦੀਆਂ ਬਰੇਤੀਆਂ ਚੱਕਣੀਆਂ ਪੈਣੀਆਂ,
ਸੋਨੂੰ ਵੀ ਇਸ ਤਰ੍ਹਾਂ ਜ਼ਰੂਰਤ ਹੋਵੇ ਬਲੌਜ, ਜਾਕਟ, ਕੋਟੀ ਤੁਸੀਂ ਬਣਵਾ ਸਕਦੇ ਆ, ਆਰਡਰ ਆਪਦੇ ਬੁੱਕ ਕਰਵਾਇਓ।
ਇਹਨਾਂ ਦੇ ਪਸ਼ੂ ਰੁਲੇ ਨੇ, ਇਹਨਾਂ ਦੇ ਪੋਰਾਂ ਦੇ ਵਿੱਚ
ਦੇਖੋ ਜੀ, ਇਹ ਆਪਣੇ ਕੋਲੇ ਬਣ ਕੇ ਰੈਡੀ ਸੀਗਾ। ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਵੀ ਛੋਟੀ ਜਿਹੀ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਕਿਉਂਕਿ ਜਿੱਦਾਂ ਆਪਣੇ ਕੋਲ ਚੀਜ਼ ਬਣ ਕੇ ਰੈਡੀ ਹੋ ਜਾਂਦੀ ਫਿਰ ਮੈਂ ਤੁਹਾਨੂੰ ਉੱਦਾਂ ਦਿਖਾ ਦਿੰਦੇ ਹੁੰਦੇ ਆਪਾਂ।
ਵਿੱਚ ਜਦੋਂ ਇਹਨੇ
ਲਓ ਜੀ,
ਤੁਸੀਂ ਜਿਹੜਾ ਫੰਡ ਇਕੱਠਾ ਕਰਨਾ ਬਾਹਰ ਇਕੱਠਾ ਕਰਕੇ ਰੱਖ ਲਓ,
ਲਓ ਜੀ,
ਪਿੰਡਾਂ 'ਚ ਵੀ ਇਕੱਠਾ ਕਰਕੇ ਰੱਖ
ਦੋਨੇ ਸਾਈਡ ਆਪਾਂ ਇੱਕੋ ਜਿਹਾ ਡਿਜ਼ਾਈਨ ਕੀਤਾ ਹੋਇਆ ਹੈਗਾ।
ਚੰਗੇ
ਦੇਖੋ ਜੀ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਕੀਤਾ। ਇਹ ਡਿਜ਼ਾਈਨ ਆਪਾਂ ਪਿੰਡ ਕਾਲੇ ਕਾਲੇ ਬਲੌਕ 'ਤੇ ਤੁਹਾਨੂੰ ਬਣ ਦਿਖਾਇਆ ਸੀ ਡਿਜ਼ਾਈਨ ਕਿੱਦਾਂ ਬਣਦਾ ਵਾ।
ਪਹੁੰਚਦੀ ਨਹੀਂ, ਜਿਹੜੇ ਕੋਈ ਉੱਥੇ ਕੋਈ
ਲਓ ਜੀ,
ਹੋਰ ਹੀ ਲੈ ਜਾਂਦੇ ਆ।
ਇਹ ਗੋਲ
ਦੇ ਬਾਰੇ ਨਹੀਂ ਮੰਗ ਰਹੇ ਜਾਂ ਡੁੱਬੇ ਹੋਏ
ਇੱਕ ਆਪਾਂ ਦਾ ਬਲੈਕ ਵੀ ਬਣਾ ਬਣੀ ਜਾਂਦਾ ਵਾ। ਇਹ ਆਪਾਂ ਫਿਰ ਤਿਆਰ ਕਰਤਾ ਸੀਗਾ ਤੇ ਫਿਰ ਆਪਾਂ ਬਲੈਕ ਵੀ ਇਹ ਵੀ ਬਣਾ ਕੇ ਹਜੇ ਇੱਕ ਸਾਈਡ ਬਣ ਗਿਆ ਸੀਗਾ ਬਲੈਕ ਕਲਰ 'ਚ। ਜੇ ਤੁਹਾਨੂੰ ਤੁਸੀਂ ਬਲੈਕ ਬਣਵਾਉਣਾ ਪਸੰਦ, ਹਜੇ ਤਾਂ ਬਣਾ ਬਣਾ ਕੇ ਤਿਆਰ ਕਰਨਾ ਵਾ, ਵੈਸੇ ਤੁਹਾਨੂੰ ਦਿਖਾਇਆ, ਹਜੇ ਤਾਂ ਇੱਕ ਪੱਲਾ ਹੀ ਬਣਿਆ ਹੋਇਆ। ਇਹ ਵੀ ਬਲਾਊਜ਼ ਆ, ਇਹ ਫਿਰ ਆਪਾਂ ਸਿਲਾਈ ਕਰਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਤੇ ਜੇ ਤੁਹਾਨੂੰ ਕਲਰ ਬਲੈਕ 'ਚ ਪਸੰਦ ਆ, ਤੁਸੀਂ ਬਲੈਕ ਬਣਵਾ ਸਕਦੇ ਹੋ।
ਉਤਰ ਗਿਆ, ਉਦੋਂ ਤੁਹਾਡੀ ਲੋੜ ਪੈਣੀ ਆ।
ਦੇਖੋ ਜੀ, ਇਹ ਆਪਾਂ ਬਲੈਕ ਤਿਆਰ ਕਰੀ ਜਾਂਦੇ ਹਾਂ, ਕੇਰਾ ਪਾਈ ਤਿਆਰ ਕਰ ਦਿੱਤਾ।
ਕੰਮ ਕਰ ਰਹੇ ਹੋ। ਦੂਜੀ ਗੱਲ ਮੈਂ
ਇਹ ਆਪਾਂ ਤਿੰਨ ਬਲਾਊਜ਼ ਬਣਾ ਕੇ ਦੇਣੇ ਆ। ਉਹਦਾ ਕਲਰ ਮਲਟੀ ਆ, ਹਜੇ ਆਪਾਂ ਮਲਟੀ ਪੱਛਮ ਲੈ ਕੇ ਨਹੀਂ ਆਏ, ਨਾ ਮੰਗਵਾਈ ਆ। ਜੇ ਤੁਹਾਨੂੰ ਤਿੰਨੇ ਬਣ ਕੇ ਤਿਆਰ ਹੋਏ, ਤੁਹਾਨੂੰ ਆਪਾਂ ਫੇਰ ਵੀ ਦਿਖਾਵਾਂਗੇ। ਲਓ ਜੀ, ਦੇਖੋ। ਚਲੋ ਜੀ, ਠੀਕ ਆ। ਤੁਹਾਨੂੰ ਵੀ ਇਸ ਤਰ੍ਹਾਂ ਕੁਝ ਪਸੰਦ ਹੋਵੇ ਜਾਕਟ, ਕੋਟੀ, ਬਲਾਊਜ਼ ਵਗੈਰਾ ਹਨਾ, ਫੋਨ ਆਪਣਾ ਸੰਪਰਕ ਨੰਬਰ ਆਪਣਾ ਤੇ ਨੀਚੇ ਹੀ ਹੁੰਦਾ ਵਾ ਵੀਡੀਓ ਤੇ, ਤੇ ਤੁਸੀਂ ਵੀ ਲੈ ਸਕਦੇ ਆ।
ਪਹੁੰਚੇ ਆ ਜੀ, ਟੀਮ ਸਾਡੀ ਪਹੁੰਚੀ ਹੋਈ ਹੈ ਜੀ। ਅੱਛਾ, ਲੋਕਾਂ ਨੂੰ ਹੜ੍ਹ ਨੇ ਮਾਰਤਾ ਜੀ, ਆਹ ਲੋੜ ਆ ਜੀ, ਆਹ ਲੋੜ ਆ ਜੀ, ਭੇਜ ਦਿਓ ਜੀ ਫਲਾਨਾ।
ਲਓ ਜੀ,
ਪੰਜਾਬ ਦਾ ਜ਼ਿਮੀਂਦਾਰ ਦਾ ਦਸਵਾਂ ਹਿੱਸਾ ਕਿਤੇ
ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਆਹ ਆਪਾਂ ਕਰੋਸ਼ੀਆ ਕਰ ਦਿੱਤਾ ਹੈਗਾ,
ਮੈਂ ਜਿੰਨੇ ਮੇਰੀ ਗੱਲ
ਇੱਧਰਲੀ ਸਾਈਡ ਕਰੋਸ਼ੀਆ ਹੋ ਗਿਆ।
ਬਾਹਰ ਬੈਠੇ ਆ, ਚਾਹੇ ਇੱਧਰ ਬੈਠੇ ਆ, ਤੁਸੀਂ ਆਪਣੇ ਬੰਦਿਆਂ ਦੀਆਂ
ਲਓ ਜੀ, ਤੁਸੀਂ ਆਪਦੇ ਹਿਸਾਬ ਨਾਲ ਕਲਰ ਆਪਾਂ ਨੂੰ ਦੱਸ ਸਕਦੇ ਆ, ਜਿੱਦਾਂ ਵੀ ਤੁਸੀਂ ਕਲਰ ਬਣਵਾਓਗੇ ਆਪਾਂ ਉੱਦਾਂ ਤੁਹਾਡਾ ਤਿਆਰ ਕਰਕੇ ਦੇਵਾਂਗੇ।
ਪਿੰਡ ਦੇ ਬੰਦੇ ਭੇਜੋ, ਕੋਈ ਨੇੜੇ ਦੇ ਬੰਦੇ ਭੇਜੋ।
ਲਓ ਜੀ, ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਮਰਜ਼ੀ ਡਿਜ਼ਾਈਨ ਬਣਵਾ ਸਕਦੇ ਆ। ਕਈ ਆਪਾਂ ਬਣਾਏ ਸੀ, ਇੱਥੇ ਬਟਨ ਪੱਟੀ ਲਾਈ ਸੀ, ਜਿਵੇਂ ਇੱਥੋਂ ਤੋਂ ਲੈ ਕੇ ਨਾ, ਕਈ ਆਪਾਂ ਬਟਨ ਪੱਟੀ ਵਾਲੇ ਵੀ ਬਣਾਏ ਸੀ, ਬਟਨ ਲਾਏ ਹੋਏ ਸੀਗੇ। ਜਿਹੜੇ ਬਟਨ ਪੱਟੀ ਉਹਦਾ ਗਲਾ ਪਿੱਛੋਂ ਵੀ ਨਹੀਂ ਰੱਖੀਦਾ ਗਾ, ਸਿਰਫ ਇੱਕ ਗੋਲ ਗਲਾ ਹੀ ਹੁੰਦਾ, ਪਿਛਲਾ ਪਾਸਾ ਗੋਲ ਨਹੀਂ, ਉਹਦਾ ਗਲਾ ਨਹੀਂ ਕੱਢੀਦਾ ਗਾ। ਅਤੇ ਇੱਥੇ ਬਟਨ ਆ, ਤੁਸੀਂ ਇਸ ਤਰ੍ਹਾਂ ਵੀ ਬਣਵਾ ਸਕਦੇ ਹੋ। ਅਤੇ ਕਈ ਭੈਣਾਂ ਮੇਰੀਆਂ ਕਹਿ ਦਿੰਦੀਆਂ ਵੀ ਗੋਲ ਨਾ ਕਰਿਓ, ਵੀ ਜਿਵੇਂ ਚੌਰਸ ਹੁੰਦਾ ਗਾ, ਚੌਰਸ ਗਲੇ ਦਾ ਵੀ ਬਣਵਾਉਂਦੀਆਂ। ਤੁਸੀਂ ਜਿਵੇਂ ਕਹੋਗੇ ਆਪਾਂ ਤੁਹਾਡੇ ਉਸ ਹਿਸਾਬ ਨਾਲ ਬਣਾ ਕੇ ਦੇਵਾਂਗੇ।
ਤੁਸੀਂ ਵੇਖਿਆ ਹੋਣਾ, ਚਲੋ ਸਾਰੇ ਮਾੜੇ ਨਹੀਂ।
ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਇਮੋਸ਼ਨਲ ਜੀ ਵੀਡੀਓ ਕਰਕੇ ਪਾਉਂਦੇ ਆ, ਲਾਈਕ ਵਿਊ ਜੇ ਲੈ ਜਾਂਦੇ ਆ, ਉਹਦੇ ਨਾਲ ਕੀ ਆ?
ਲਓ।